ਬਹੁਤ ਵੱਡੀ ਜਿੱਤ ਹੈ, ਕੋਈ ਛੋਟੀ ਜਿੱਤ ਨਹੀਂ। ਇਹ ਇੱਕ ਸਤਾਈ ਦਾ ਨੀਂਹ ਪੱਥਰ ਹੈ। ਸਮਝ ਲਓ ਕਿ ਸਤਾਈ ਵਿੱਚ ਦੁਬਾਰਾ ਭਗਵੰਤ ਮਾਨ ਨੂੰ ਲੋਕੀ ਪਸੰਦ ਕਰ ਰਹੇ ਹਨ ਤੇ ਸਰਕਾਰ ਜਿਹੜੀ ਹੈ ਦੌੜੀ ਚਲੀ ਆ ਰਹੀ ਹੈ। ਕਾਂਗਰਸ ਦੀ ਗੱਲ ਹੈ, ਇਹਨਾਂ ਦੀ ਤੇ ਗੱਲ ਸਾਰਿਆਂ ਦੇ ਸਾਹਮਣੇ ਪਬਲਿਕ ਦੇ ਆ ਗਈ ਹੈ। ਕਾਂਗਰਸ ਤੇ ਜਾ ਕੇ ਤੀਜੇ ਨੰਬਰ ਤੇ ਜਾ ਡਿੱਗੀ ਹੈ, ਦੂਜੇ ਤੇ ਵੀ ਨਹੀਂ ਆਈ। ਕਾਂਗਰਸ ਦਾ ਤੇ ਪੂਰਾ ਇੰਡੀਆ ਦੇ ਵਿੱਚ ਹੀ ਸਫਾਇਆ ਹੋ ਗਿਆ ਹੈ। ਮੈਂ ਤੇ ਕਹਾਂਗਾ ਜਿੰਨਾ ਚਿਰ ਰਾਹੁਲ ਗਾਂਧੀ ਹੈ, ਇਹ ਇੰਨਾ ਚਿਰ ਬੀਜੇਪੀ ਨੂੰ ਇਹਨੇ ਜਿੱਤ ਦਵਾਉਂਦੇ ਹੀ ਰਹਿਣਾ ਹੈ। ਕਿਤੇ ਕਾਂਗਰਸੀ ਸਿਆਣੇ ਬਣਨਗੇ, ਕਿਸੇ ਹੋਰ ਲੀਡਰ ਨੂੰ ਅੱਗੇ ਕਰਨਗੇ, ਤੇ ਸ਼ਾਇਦ ਇਹਨਾਂ ਦਾ ਗ੍ਰਾਫ ਜਿਹੜਾ ਥੋੜਾ ਉੱਚਾ ਆ ਸਕਦਾ ਹੈ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਆਮ ਆਦਮੀ ਪਾਰਟੀ ਦੀ ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹੋਈ ਆ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਖੁਸ਼ੀ ਸਾਂਝੀ ਕੀਤੀ ਜਾ ਰਹੀ ਆ। ਜੇ ਹਲਕਾ ਕਾਦੀਆਂ ਦੇ ਕਸਬਾ ਭੈਣੀ ਮੀਆਂ ਖਾਂ ਦੀ ਗੱਲ ਕਰ ਲਈਏ ਤਾਂ ਅੱਜ ਮੇਨ ਚੌਂਕ ਦੇ ਵਿੱਚ ਆਤਿਸ਼ਬਾਜ਼ੀ ਕਰ ਖੁਸ਼ੀ ਮਨਾਈ ਗਈ ਆ, ਤਾਂ ਇੱਥੇ ਲੱਡੂ ਵੰਡੇ ਗਏ ਆ। ਸਾਡੇ ਨਾਲ ਆਪ ਵਰਕਰ ਨੇ ਜਿਹੜੇ ਸੋਹਣ ਸਿੰਘ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ K R T ਦੀ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਬਹੁਤ ਵਧੀਆ ਕਵਰੇਜ ਕਰਦੇ ਹਨ ਜਗ੍ਹਾ ਜਗ੍ਹਾ ਤੇ ਜਾ ਕੇ। ਸਾਡੇ ਜਤਿੰਦਰ ਸੋਢੀ ਜੀ ਬਹੁਤ ਵਧੀਆ ਪੱਤਰਕਾਰ ਹਨ, ਚੰਗੀਆਂ ਤੇ ਵਧੀਆ ਖਬਰਾਂ ਲਾਉਂਦੇ ਹਨ। ਇਨਸਾਫ ਜਿਹੜਾ ਹੈ, ਜਿਹੜੇ ਗਰੀਬ ਨੂੰ ਨਹੀਂ ਇਨਸਾਫ ਮਿਲਦਾ, ਉਹਨੂੰ ਵੀ ਇਨਸਾਫ ਦਵਾਉਂਦੇ ਹਨ। ਗੱਲ ਆ ਗਈ ਸਾਡੇ ਹਲਕਾ ਕਾਦੀਆਂ ਤੋਂ ਜਗਰੂਪ ਸਿੰਘ ਸੇਖਵਾਂ ਜੀ ਬਹੁਤ ਵਧੀਆ ਹੋਣਹਾਰ ਲੀਡਰ ਹਨ। ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਇਸ ਇਲੈਕਸ਼ਨ ਜਿੱਤਣ ਤੇ ਵਧਾਈ ਦਿੰਦਾ ਹਾਂ। ਇਹ ਜਿੱਤ ਜਿੱਤ ਨਹੀਂ, ਇਹ ਇੱਕ ਸਤਾਈ ਦਾ ਨੀਂਹ ਪੱਥਰ ਹੈ। ਮੈਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਬਹੁਤ ਹੀ ਵਧੀਆ ਨਾਈਸ ਬੰਦੇ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ, ਕੇਜਰੀਵਾਲ ਸਾਹਿਬ, ਸਿਸੋਦੀਆ ਟੈਪ ਸਾਹਿਬ, ਹੋਰ ਸਾਰੇ ਵਰਕਰਾਂ ਨੂੰ, ਸਾਰੇ ਹੀ ਚੁਰਾਨਵੇਂ ਦੇ ਚੁਰਾਨਵੇਂ ਐਮਐਲਏ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਇਹ ਜਿਹੜੀ ਜਿੱਤ ਕੀਤੀ ਹੈ, ਇਹ ਬਹੁਤ ਵੱਡੀ ਜਿੱਤ ਹੈ, ਇਹ ਕੋਈ ਆਮ ਜਿੱਤ ਨਹੀਂ। ਸਾਡੇ ਹਲਕਾ ਕਾਦੀਆਂ ਤੋਂ ਜਗਰੂਪ ਸਿੰਘ ਸੇਖਵਾਂ ਜੀ ਬਹੁਤ ਵਧੀਆ ਹੋਣਹਾਰ ਲੀਡਰ ਹਨ। ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਇਸ ਇਲੈਕਸ਼ਨ ਜਿੱਤਣ ਤੇ ਵਧਾਈ ਦਿੰਦਾ ਹਾਂ।
ਜੇ ਗੱਲ ਕਰ ਲਈਏ ਤਾਂ ਅੱਜ ਹਰੇਕ ਵਰਕਰ ਦੇ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਤੁਸੀਂ ਲੱਡੂ ਵੰਡ ਕੇ ਜਿਹੜੀ ਆਤਿਸ਼ਬਾਜ਼ੀ ਕੀਤੀ ਹੈ, ਕਿਵੇਂ ਦੇਖਦੇ ਹੋ ਕਿ ਜਿੱਤ ਨੂੰ ਕਿਵੇਂ ਦੇਖਦੇ ਹੋ? ਅੱਜ ਹਰੇਕ ਪਾਸੇ ਖੁਸ਼ੀ ਦੀ ਲਹਿਰ ਹੈ।
ਦੇਖੋ ਜੀ, ਇਹ ਜਿੱਤ ਬਹੁਤ ਵੱਡੀ ਜਿੱਤ ਹੈ, ਕੋਈ ਛੋਟੀ ਜਿੱਤ ਨਹੀਂ। ਇਹ ਇੱਕ ਸਤਾਈ ਦਾ ਨੀਂਹ ਪੱਥਰ ਹੈ। ਸਮਝ ਲਓ ਕਿ ਸਤਾਈ ਵਿੱਚ ਦੁਬਾਰਾ ਭਗਵੰਤ ਮਾਨ ਨੂੰ ਲੋਕੀ ਪਸੰਦ ਕਰ ਰਹੇ ਹਨ ਤੇ ਸਰਕਾਰ ਜਿਹੜੀ ਹੈ ਦੌੜੀ ਚਲੀ ਆ ਰਹੀ ਹੈ।
ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾਂਦੇ ਸਨ, ਕਾਂਗਰਸ ਦੀ ਗੱਲ ਕਰ ਲਈਏ ਜਾਂ ਬੀਜੇਪੀ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਜਿਹੜੀ ਕਾਂਗਰਸ ਦੀ ਗੱਲ ਹੈ, ਇਹਨਾਂ ਦੀ ਤੇ ਗੱਲ ਸਾਰਿਆਂ ਦੇ ਸਾਹਮਣੇ ਪਬਲਿਕ ਦੇ ਆ ਗਈ ਹੈ। ਕਾਂਗਰਸ ਤੇ ਜਾ ਕੇ ਤੀਜੇ ਨੰਬਰ ਤੇ ਜਾ ਡਿੱਗੀ ਹੈ, ਦੂਜੇ ਤੇ ਵੀ ਨਹੀਂ ਆਈ। ਕਾਂਗਰਸ ਦਾ ਤੇ ਪੂਰਾ ਇੰਡੀਆ ਦੇ ਵਿੱਚ ਉਹੀ ਸਫਾਇਆ ਹੋ ਗਿਆ ਹੈ। ਬਿਹਾਰ 'ਚ ਦੇਖੋ, ਬਿਹਾਰ ਦੇ ਵਿੱਚ ਬੀਜੇਪੀ ਸਾਰੀਆਂ ਸੀਟਾਂ ਦੋ ਸੌ ਦੋ ਸੀਟ ਲੈ ਗਈ ਹੈ ਦੋ ਸੌ ਤਰਤਾਲੀ ਸੀਟਾਂ ਤੋਂ, ਤੇ ਇਹਨਾਂ ਦੇ ਪੱਲੇ ਕੀ ਰਿਹਾ ਉੱਥੇ? ਸਮਝ ਲਓ ਦੇਸ਼ ਦੇ ਵਿੱਚੋਂ ਹੀ ਇਹਨਾਂ ਦਾ ਸਫਾਇਆ ਹੋ ਗਿਆ ਕਾਂਗਰਸ ਦਾ। ਮੈਂ ਤੇ ਕਹਾਂਗਾ ਜਿੰਨਾ ਚਿਰ ਰਾਹੁਲ ਗਾਂਧੀ ਹੈ, ਇਹ ਇੰਨਾ ਚਿਰ ਬੀਜੇਪੀ ਨੂੰ ਇਹਨੇ ਜਿੱਤ ਦਵਾਉਂਦੇ ਹੀ ਰਹਿਣਾ ਹੈ। ਕਿਤੇ ਕਾਂਗਰਸੀ ਸਿਆਣੇ ਬਣਨਗੇ, ਕਿਸੇ ਹੋਰ ਲੀਡਰ ਨੂੰ ਅੱਗੇ ਕਰਨਗੇ ਤੇ ਸ਼ਾਇਦ ਇਹਨਾਂ ਦਾ ਗ੍ਰਾਫ ਜਿਹੜਾ ਥੋੜਾ ਉੱਚਾ ਆ ਸਕਦਾ ਹੈ। ਅਕਾਲੀ ਦਲ, ਉਹਦਾ ਥੋੜਾ ਜਿਹਾ ਗ੍ਰਾਫ ਉੱਪਰ ਆਇਆ ਹੈ। ਜਿਹੜੇ ਅਕਾਲੀ ਦਲ ਨੂੰ ਇਹ ਮਾੜਾ ਸਮਝਦੇ ਸੀ, ਉਹ ਦੂਜੇ ਨੰਬਰ ਤੇ ਆ ਗਿਆ ਹੈ। ਪਰ ਸਾਡਾ ਜਿਹੜਾ ਝਾੜੂ ਹੈ, ਇਹ ਝਾੜੂ ਨੇ ਚੰਗਾ ਸਫਾਇਆ ਕੀਤਾ ਹੈ ਤੇ ਸਾਡੇ ਲੀਡਰ ਨੂੰ ਜਿੱਤ ਦਿੱਤੀ ਹੈ ਸੰਧੂ ਨੂੰ। ਸੰਧੂ ਸਾਹਿਬ ਨੂੰ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਤੁਹਾਨੂੰ ਕਿ ਹੁਣ ਡਟ ਕੇ ਕੰਮ ਕਰਿਓ ਤਾਂ ਕਿ ਲੋਕੀ ਤੁਹਾਡੇ ਤੇ ਵਿਸ਼ਵਾਸ ਕਰਨ।
ਪੰਥਕ ਸੀਟ ਮੰਨੀ ਜਾਂਦੀ ਸੀ, ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਅੱਜ ਹੋਈ ਆ। ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾਂਦੇ ਸਨ, ਕੀ ਕਹਿਣਾ ਚਾਹੋਗੇ ਤਰਨਤਾਰਨ ਦੇ ਲੋਕਾਂ ਨੂੰ ਤੁਸੀਂ?
ਦੇਖੋ ਜੀ, ਤਰਨਤਾਰਨ ਦੇ ਲੋਕ ਬਹੁਤ ਸਿਆਣੇ ਐ। ਇਹ ਪੰਥ ਦੀ ਦੁਹਾਈ ਦੇ ਕੇ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਪੰਥ ਇੱਕ ਅਲੱਗ ਚੀਜ਼ ਹੈ, ਜਿੱਥੇ ਪੰਥ ਦੀ ਲੋੜ ਆ ਉੱਥੇ ਪੰਥ ਨਾਲ ਖੜਨਾ ਵੀ ਚਾਹੀਦਾ ਹੈ। ਤੇ ਇਹ ਲੋਕਾਂ ਨੇ ਬੜੇ ਸਿਆਣੇ ਢੰਗ ਨਾਲ ਆਮ ਆਦਮੀ ਪਾਰਟੀ ਨੂੰ ਜਿੱਤ ਦਿੱਤੀ ਹੈ। ਉਹਨਾਂ ਨੂੰ ਪਤਾ ਹੈ ਇਹ ਸਾਲ ਡੇਢ ਸਾਲ ਸਰਕਾਰ ਪਈ ਹੈ, ਕੋਈ ਕੰਮ ਲਵਾਂਗੇ, ਕੰਮ ਹੋਣਗੇ। ਇਹ ਦੇਖੋ ਉਹਨਾਂ ਦੇ ਹਲਕੇ ਦੇ ਕਿੰਨੇ ਵਧੀਆ ਕੰਮ ਹੋਣਗੇ। ਉਹ ਹਲਕੇ ਦੇ ਲੋਕ ਵੀ ਬਹੁਤ ਸਿਆਣੇ, ਮੈਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਿੱਥੇ ਵਧਾਈ ਦਿੰਦੇ ਨੇ, ਤਰਨਤਾਰਨ ਲੋਕਾਂ ਦਾ ਧੰਨਵਾਦ ਵੀ ਕਰਦੇ ਨਜ਼ਰ ਆਏ ਨੇ। ਸੋ ਤੁਸੀਂ ਦੇਖਿਆ ਕਿ ਅੱਜ ਜਿਮਨੀ ਚੋਣਾਂ ਤਰਨਤਾਰਨ ਦੇ ਵਿੱਚ ਆਪ ਦੀ ਜਿੱਤ ਤੋਂ ਬਾਅਦ ਹਰੇਕ ਵਰਕਰ ਦੇ ਵਿੱਚ ਖੁਸ਼ੀ ਹੈ। ਕਸਬਾ ਭੈਣੀ ਮੀਆਂ ਖਾਂ ਦੇ ਵਿੱਚ ਅੱਜ ਵਰਕਰਾਂ ਦੇ ਵੱਲੋਂ ਖੁਸ਼ੀ ਸਾਂਝੀ ਕੀਤੀ ਗਈ ਹੈ, ਜਿੱਥੇ ਆਤਿਸ਼ਬਾਜ਼ੀ ਕੀਤੀ ਗਈ ਵਰਕਰਾਂ ਦੇ ਵੱਲੋਂ, ਲੱਡੂ ਵੰਡ, ਅੱਜ ਖੁਸ਼ੀ ਸਾਂਝੀ ਕੀਤੀ ਗਈ ਹੈ। ਹਲਕਾ ਕਾਦੀਆਂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Bhaini Mian Khan, Gurdaspur.